ਬਹਿਣ ਤੋਂ 2-4 ਮਿੰਟ ਪਹਿਲਾਂ ਹੀ ਗੱਡੀ ਬੜੀ ਸਪੀਡ ਵਿੱਚ ਆਈ ਆ। ਉਹਦੇ ਕਹਿਣ ਮੁਤਾਬਕ ਕਿ ਨੀਂਦ ਆ ਗਈ ਮੈਨੂੰ, ਜਦੋਂ ਇਹ ਗੱਡੀ ਜੋ ਇੰਨੀ ਜ਼ੋਰ ਨਾਲ ਵੱਜੀ ਕਿ ਗੱਡੀ ਪਲਟੀ ਹੋ ਗਈ ਆ।
ਤੇ ਓਵਰ ਸਪੀਡ ਆਈ ਆ ਤੇ ਇਹਨੇ ਟੱਚ ਕਰਕੇ ਤੇ ਦੋ ਤਿੰਨ ਆਹ ਸਾਡੀ ਗੱਡੀ ਦੋ ਚੱਕਰ ਖਾ ਕੇ ਡਿੱਗ ਗਈ ਆ।
ਗੱਡੀ ਪਲਟੀ ਹੋ ਗਈ, ਗੱਡੀ ਬਿਲਕੁਲ ਡੈਮੇਜ ਹੋ ਗਈ ਆ, ਦੂਸਰੀ ਵੀ ਡੈਮੇਜ ਹੋ ਗਈ ਆ ਤੇ ਉਹਨੂੰ ਚਲਾਉਂਦੇ ਨੀਂਦ ਆ ਗਈ ਆ ਕਹਿੰਦਾ। ਦਵਿੰਦਰ ਸਿੰਘ ਜੀ।
ਕੀ ਗੱਲ ਕੀ ਹੋਈ ਭਾਈ ਇਹ ਸਾਰੀ ਘਟਨਾ?
ਗੱਲ ਇਹ ਪਰਿਵਾਰ ਸਾਡਾ ਜਿਹੜਾ ਇਹ ਇੱਥੇ ਨਰਸਰੀ ਦੇ ਕੋਲ ਗੱਡੀ ਖੜੀ ਕਰ ਗਏ ਤੇ ਆਪ ਸਾਰਾ ਪਰਿਵਾਰ ਜਿਹੜਾ ਪੌਦੇ ਖਰੀਦਦਾ, ਬੱਚੇ ਨਾਲ ਸੀਗੇ। ਚੰਗੀ ਕਿਸਮ ਇਹ ਸੀ ਕਿ ਉਹ ਅਜੇ ਬਹਿਣ ਤੋਂ 2-4 ਮਿੰਟ ਪਹਿਲਾਂ ਹੀ ਗੱਡੀ ਬੜੀ ਸਪੀਡ ਵਿੱਚ ਆਈ ਆ। ਉਹਦੇ ਕਹਿਣ ਮੁਤਾਬਕ ਕਿ ਨੀਂਦ ਆ ਗਈ ਮੈਨੂੰ, ਜਦੋਂ ਇਹ ਗੱਡੀ ਜੋ ਇੰਨੀ ਜ਼ੋਰ ਨਾਲ ਵੱਜੀ ਕਿ ਗੱਡੀ ਪਲਟੀ ਹੋ ਗਈ ਆ। ਗੱਡੀ ਪਲਟੀ ਹੋਣ ਤੋਂ ਬਾਅਦ 'ਚ ਮੈਨੂੰ ਫੋਨ ਆਇਆ ਕਿ ਆਹ ਗੱਲਬਾਤ ਹੋ ਗਈ ਆ। ਅਸੀਂ ਇੱਥੇ ਪਹੁੰਚੇ ਆ, ਆ ਕੇ ਪਹੁੰਚ ਕੇ ਤੇ ਮੁੰਡੇ ਨੂੰ ਕੱਢਿਆ ਵਾ, ਉਹਦੇ ਸਿਰ 'ਚ ਸੱਟ ਲੱਗੀ ਆ, ਉਹਨੂੰ ਅਸੀਂ ਆਪ ਹੀ ਫਿਰ ਹਸਪੀਟਲ ਲੈ ਕੇ ਗਏ ਆ।
ਦੋਨੋਂ ਗੱਡੀਆਂ ਪਲਟ ਗਈਆਂ ਸੀ?
ਦੋਨੇ, ਦੂਜੀ ਗੱਡੀ ਜਿਹੜੀ ਠੀਕ ਆ, ਉਹ ਗੱਡੀ ਠੀਕ ਆ, ਸਿੱਧੀ ਖੜੀ ਰਹੀ ਆ, ਪਰ ਦੋ ਪਾਸੇ ਵੱਜ ਕੇ ਘੁੰਮ ਗਈ ਗੱਡੀ ਉਹ। ਤੇ ਇਹਨਾਂ ਬਹੁਤ ਵਧੀਆ ਪਰਮਾਤਮਾ ਦੀ ਕਿਰਪਾ ਨਾਲ ਕਿ ਹੋਰ ਕੋਈ ਜਾਨੀ ਨੁਕਸਾਨ ਜਿਹੜਾ ਨਹੀਂ ਹੋਇਆ, ਕਿ ਆਉਂਦੇ ਜਾਂਦੇ ਕਿਸੇ ਹੋਰ ਨਾਲੋਂ ਟੱਚ ਨਹੀਂ ਕੀਤੀ। ਗੱਡੀ ਪਲਟੀ ਹੋ ਗਈ, ਗੱਡੀ ਬਿਲਕੁਲ ਡੈਮੇਜ ਹੋ ਗਈ ਆ, ਦੂਸਰੀ ਵੀ ਡੈਮੇਜ ਹੋ ਗਈ ਆ। ਉਹ ਮੁੰਡਾ ਜਿਹਦੇ ਕੋਲੋਂ ਗੱਡੀ ਵੱਜੀ ਆ, ਉਹਦਾ ਵੀ ਬਚਾਅ ਹੋ ਗਿਆ ਵਾ।
ਕਿੰਨੇ ਜਣੇ ਸੀ ਗੱਡੀ ਦੇ ਵਿੱਚ?
ਕੱਲਾ ਸੀਗਾ, ਕੱਲਾ ਸੀਗਾ। ਉਹਨੂੰ ਪੁੱਛਿਆ ਵੀ ਹੋਇਆ ਕਿ ਉਹਦੇ ਕਹਿਣ ਮੁਤਾਬਕ ਗੱਡੀ 'ਚ ਉਹਨੂੰ ਚਲਾਉਂਦੇ ਨੀਂਦ ਆ ਗਈ ਆ ਕਹਿੰਦਾ। ਉਹ ਨੀਂਦ ਆਉਣ ਕਰਕੇ ਜਿਹੜੇ ਹਾਦਸਾ ਹੋਇਆ।
ਇਹ ਹਾਦਸਾ ਇਦਾਂ ਹੈ ਵੀ ਸਾਡੀ ਗੱਡੀ ਆ ਉੱਥੇ ਅੰਦਰ ਅਸੀਂ ਫੁੱਲ ਲੈਣ ਗਏ ਆ ਤੇ ਗੱਡੀ ਉੱਥੇ ਪਾਰਕ ਕੀਤੀ ਆ ਫੁੱਲਾਂ ਵਾਲੀ ਦੁਕਾਨ ਦੇ ਨਾਲ, ਬਿਲਕੁਲ ਨਾਲ ਲੱਗ ਕੇ ਪਾਰਕ ਕੀਤੀ ਆ ਤੇ ਪਿੱਛੋਂ ਇਹ ਗੱਡੀ ਬਹੁਤ ਹੀ ਸਪੀਡ 'ਚ ਆਈ ਆ ਤੇ ਓਵਰ ਸਪੀਡ ਆਈ ਆ ਤੇ ਇਹਨੇ ਟੱਚ ਕਰਕੇ ਤੇ ਗੱਡੀ ਨੂੰ ਪਲਟਾ ਕੇ ਤੇ ਦੋ ਤਿੰਨ ਆਹ ਸਾਡੀ ਗੱਡੀ ਦੋ ਚੱਕਰ ਖਾ ਕੇ ਡਿੱਗ ਗਈ ਆ ਤੇ ਇਹਦੀ ਵੀ ਗੱਡੀ ਜਿਹੜੀ ਆ ਵਿੱਚ ਪਲਟ ਗਈ ਆ ਰੋਡ ਦੇ। ਇਹਨੇ ਪਿੱਛੋਂ ਐਡੀ ਜ਼ੋਰ ਦੀ ਵੱਜੀ ਆ ਆ ਕੇ।
ਪਤਾ ਲੱਗਾ ਕਿਸ ਤਰੀਕੇ ਨਾਲ ਹੋਇਆ ਸਾਰਾ?
ਪਤਾ ਇਹੀ ਇੱਥੋਂ ਤੱਕ ਹੀ ਅਸੀਂ ਅੰਦਰ ਫੁੱਲ ਖਰੀਦਣ ਡੇ ਸੀ ਤੇ ਬਾਹਰ ਆ ਕੇ ਜਦੋਂ ਨਿਕਲੇ ਉਦੋਂ ਵੇਖਿਆ ਆ ਕੇ ਸਾਡੀ ਵੀ ਗੱਡੀ ਪਲਟੀ ਆ ਤੇ ਉਹਦੇ ਵੀ ਪਲਟੀ ਆ। ਸਾਡੀ ਗੱਡੀ ਦੇ ਵਿੱਚ ਕੋਈ ਨਹੀਂ ਹੈਗਾ। ਉਹ ਓਵਰ ਸਪੀਡ, ਬਹੁਤ ਜ਼ਿਆਦਾ ਓਵਰ ਸਪੀਡ 160-70 ਦੀ ਸਪੀਡ ਤੇ ਗੱਡੀ, 180 ਦੀ ਸਪੀਡ ਤੇ ਗੱਡੀ ਹੋਊਗੀ।
ਤੁਹਾਡੀ ਖਲੋਤੀ ਗੱਡੀ ਕੋਈ ਜਾਨੀ ਨੁਕਸਾਨ ਨਹੀਂ ਹੋਇਆ?
ਕੋਈ ਜਾਨੀ ਨੁਕਸਾਨ ਸਾਡਾ ਤੇ ਕੋਈ ਵੀ ਵਿੱਚ ਨਹੀਂ, ਅਸੀਂ ਫੁੱਲ ਖਰੀਦ ਰਹੇ, ਠੀਕ ਆ। ਉਹ ਮੁੰਡੇ ਦੇ ਸੱਟ ਲੱਗੀ ਆ ਤੇ ਉਹਨੇ ਇਹ ਵੀ ਕਿਹਾ ਆ ਸਾਨੂੰ ਵੀ ਜੋ ਵੀ ਆ ਅਸੀਂ ਤੁਹਾਡਾ ਗੱਡੀ ਦਾ ਇਲਾਜ, ਮਤਲਬ ਜੋ ਵੀ ਗੱਡੀ ਦਾ ਨੁਕਸਾਨ ਆ ਪੂਰਾ ਕਰ ਦਾਂਗੇ ਤੇ ਤੁਸੀਂ ਮੈਨੂੰ ਹਸਪੀਟਲ ਲੈ ਜਾਓ। ਤੇ ਉਹਦੀ ਹੈਲਪ ਕਰਨ ਲਈ ਮੇਰਾ ਵੱਡਾ ਬ੍ਰਦਰ ਉਹਨੂੰ ਹਸਪੀਟਲ ਲੈ ਕੇ ਗਿਆ ਹੈ।
ਭਾਜੀ, ਕੀ ਇਹ ਸਾਰੀ ਘਟਨਾ ਵਾਪਰੀ ਹੈ?
ਭਾਈ, ਅਸੀਂ ਥੋੜਾ ਲੇਟ ਆਏ, ਦੱਸਣ ਪਤਾ ਲੱਗਾ ਵੀ ਜਿਹੜੀ ਆਹ ਗੱਡੀ ਜਿਹੜੀ ਹੈ ਇਹ ਜਲੰਧਰ ਸਾਈਡ ਤੋਂ ਬਟਾਲੇ ਨੂੰ ਜਾ ਰਹੀ ਸੀ। ਉਹ ਗੱਡੀ ਜਿਹੜੀ ਆ ਉਹ ਉੱਥੇ ਖਲੋਤੀ ਸੀ। ਉਹ ਨਰਸਰੀ 'ਚ ਫੁੱਲ ਖਰੀਦ ਰਹੇ ਸੀ ਤੇ ਜਦੋਂ ਇਹ ਜਾਂਦੇ ਦੀ ਝੋਕ ਲੱਗ ਗਈ ਆ, ਇਹ ਥੋੜ੍ਹਾ ਉਹਦਾ ਸੀ ਸੱਟ ਲੱਗੀ ਇਹਦੇ ਤੇ ਕੋਈ ਦੱਸਣ ਦੇ ਹਾਲਾਤ ਨਹੀਂ। ਉਸ ਵੇਲੇ ਇਹਨਾਂ ਨੂੰ ਹਸਪਤਾਲ ਲੈ ਗਏ ਆ ਜਿਨ੍ਹਾਂ ਦੀ ਗੱਡੀ ਸੀ ਉਹ ਦੂਜੀ।
ਇਹ ਪਿੱਛੋਂ ਵੱਜੀ ਗੱਡੀ ਉਹਦੇ?
ਇਹ ਹਾਂਜੀ, ਉਹ ਖਲੋਤੀ ਦੇ ਵਿੱਚ ਮਾਰੀ ਆ।
ਤੇ ਦੋਨੋਂ ਪਲਟ
ਆ ਦੋਵੇਂ ਪਲਟੀਆਂ ਦੋਵੇਂ ਜੀ, ਤੇ ਪਬਲਿਕ ਦੀ ਸਹਿਯੋਗ ਨਾਲ ਆ ਵੀ ਸਿੱਧੀ ਕੀਤੀ ਜੇ ਤੇ ਉਹ ਵੀ ਸਿੱਧੀ ਕਰਾ ਕੇ ਤੇ ਚੌਂਕੀ ਘਲਾਤੀ ਅਰਬਨ ਸਟੇਟ। ਜਾਨੀ ਨੁਕਸਾਨ ਨਹੀਂ ਕੋਈ, ਬਚਾਅ ਜੇ ਹਲੇ।
ਪੰਡਿਤ ਐਮ ਕੇ ਸ਼ਰਮਾ, ਤੰਤਰ ਮੰਤਰ, ਕਾਲੀ ਸ਼ਕਤੀਆਂ ਤੇ ਕਾਲੇ ਇਲਮ ਦੇ ਬੇਤਾਜ ਬਾਦਸ਼ਾਹ। ਹਰ ਸਮੱਸਿਆ ਦਾ ਗਰੰਟੀ ਨਾਲ ਸਮਾਧਾਨ ਕਰਵਾਓ। ਵਸ਼ੀਕਰਨ ਕਰਨਾ ਜਾਂ ਤੁੜਵਾਉਣਾ, ਲਵ ਮੈਰਿਜ, ਮਨ ਚਾਹਾ ਪਿਆਰ, ਕਰਜ਼ਾ ਮੁਕਤੀ, ਪੀਆਰ ਪ੍ਰੋਬਲਮ, ਘਰ 'ਚ ਕਲੇਸ਼, ਸੋਤਨ ਦੁਸ਼ਮਣ ਤੋਂ ਛੁਟਕਾਰਾ, ਨਸ਼ੇ ਦੀ ਲਤ, ਬੇ ਔਲਾਦ, ਬੱਚਿਆਂ ਦਾ ਕਹਿਣੇ ਤੋਂ ਬਾਅਦ, ਵਿਆਹ 'ਚ ਰੁਕਾਵਟ, ਤਲਾਕ ਕੇਸ, ਕੀਤਾ ਕਰਾਇਆ, ਪਿਆਰ 'ਚ ਰੁਕਾਵਟ, ਹਰ ਸਮੱਸਿਆ ਦੇ ਸਮਾਧਾਨ ਲਈ ਇੱਕ ਵਾਰ ਜ਼ਰੂਰ ਫੋਨ ਕਰੋ।